ਹੋਰ ਕਿਸਾਨੀ ਪ੍ਰਾਂਤਾਂ ਵਾਂਗੂੰ ਪੰਜਾਬ ਦੇ ਕਿਸਾਨਾਂ ਦਾ ਮਸਲਾ ਦਿਨੋ-ਦਿਨ ਬਹੁਤ ਹੀ ਜ਼ਿਆਦਾ ਗੰਭੀਰ ਹੁੰਦਾ ਜਾ ਰਿਹਾ ਹੈ... ਖਬਰਾਂ ਮੁਤਾਬਕ ਕਰੀਬ ਰੋਜ਼ ਇੱਕ ਜ਼ਿੰਮੀਦਾਰ ਕਰਜ਼ੇ ਦੇ ਬੋਝ ਹੇਠ ਆ ਕੇ ਖੁਦਕੁਸ਼ੀ ਕਰ ਰਿਹਾ ਹੈ... ਪਹਿਲੋਂ ਬੇਮੌਸਮੀ ਬਾਰਿਸ਼ ਕਰਕੇ ਕਣਕ ਦੀ ਫਸਲ ਖਰਾਬ ਹੋਈ ਸੀ, ਫਿਰ ਆਲੂ ਉਗਾਉਣ ਵਾਲੇ ਕਿਸਾਨਾਂ ਨੂੰ ਕਈ ਦਿੱਕਤਾਂ ਆਈਆਂ ਅਤੇ ਹੁਣ ਕਪਾਹ ਬੀਜਣ ਵਾਲੇ ਕਿਸਾਨਾਂ ਨੂੰ ਚਿੱਟੇ ਮੱਛਰ ਨੇ ਚਿੱਟੇ ਮੱਛਰ ਦੇ ਕੀੜੇ ਨੇ ਬਰਬਾਦ ਕਰ ਦਿੱਤਾ ਹੈ... ਦੂਜੇ ਪਾਸੇ ਬਾਸਮਤੀ ਚੌਲ ਉਗਾਉਣ ਵਾਲੇ ਜ਼ਿਮੀਂਦਾਰ ਇਸ ਕਰਕੇ ਪਰੇਸ਼ਾਨ ਨੇ ਅਤੇ ਆਪਣੀ ਜ਼ਿੰਦਗੀ ਲੈਣ ਵਰਗੇ ਕਦਮ ਚੁੱਕ ਰਹੇ ਨੇ, ਕਿਉਂਕਿ ਉਹਨਾਂ ਨੂੰ ਇਸ ਦੀ ਸਹੀ ਕੀਮਤ ਨਹੀਂ ਮਿਲ ਰਹੀ... ਕਿਉਂਕਿ ਬਾਸਮਤੀ ਵਾਸਤੇ ਸਰਕਾਰ ਨੇ ਘੱਟੋ-ਘੱਟ ਕੀਮਤ ਨਹੀਂ ਮਿੱਥੀ, ਇਸ ਵੇਲੇ ਬਾਸਮਤੀ ਵਾਸਤੇ ਕਿਸਾਨਾਂ ਨੂੰ ਦੂਜੇ ਝੋਨੇ ਦੀ ਫਸਲ ਨਾਲੋਂ ਵੀ ਘੱਟ ਕੀਮਤ ਮਿਲ ਰਹੀ ਹੈ... ਇਹਨਾਂ ਕਾਰਨਾਂ ਕਰਕੇ ਥਾਂ-ਥਾਂ ਤੇ ਕਿਸਾਨਾਂ ਵੱਲੋਂ ਰੋਸ ਮੁਜ਼ਾਹਰੇ ਹੋ ਰਹੇ ਨੇ... ਸਾਰੀਆਂ ਪਾਰਟੀਆਂ ਇਹ ਦਾਅਵਾ ਕਰ ਰਹੀਆਂ ਨੇ ਕਿ ਜਦੋਂ ਉਹਨਾਂ ਦੀ ਸਰਕਾਰ ਸੱਤਾ 'ਚ ਆਊਗੀ, ਉਹ ਸੱਤਾ ਸਰਕਾਰ ਬਣਾਊਗੀ, ਉਹ ਇੱਕ ਵੀ ਕਿਸਾਨ ਨੂੰ ਖੁਦਕੁਸ਼ੀ ਨਹੀਂ ਕਰਨ ਦੇਣਗੇ... ਪਰ ਕੋਈ ਪਾਰਟੀ ਇਹ ਨਹੀਂ ਦੱਸਦੀ ਕਿ ਇਹਨਾਂ ਖੁਦਕੁਸ਼ੀਆਂ ਨੂੰ ਰੋਕਣ ਲਈ ਉਹ ਕੀ ਕਦਮ ਚੁੱਕਣਗੇ, ਉਹਨਾਂ ਕੋਲ ਕੀ ਪਲਾਨਸ ਨੇ... ਸੁੱਚਾ ਸਿੰਘ ਛੋਟੇਪੁਰ ਅਤੇ ਭਗਵੰਤ ਮਾਨ ਵਰਗੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਵੀ ਇਹੋ ਹੀ ਕਿਹਾ ਹੈ... ਉਹਨਾਂ ਇਹ ਵੀ ਕਿਹਾ ਹੈ ਕਿ ਉਹ ਕਿਸਾਨਾਂ ਨੂੰ ਨੁਕਸਾਨ ਵਾਸਤੇ ਜਾਇਜ਼ ਮੁਆਵਜ਼ਾ ਦੇਣ ਦੀ ਕੋਸ਼ਿਸ਼ ਕਰਨਗੇ... ਪਰ ਕੀ ਕਿਸਾਨੀ ਦੇ ਮਸਲਿਆਂ ਦਾ ਇਹ ਸਭ ਕੁਝ ਹੱਲ ਹੈ? ਮੇਰਾ ਖਿਆਲ ਹੈ ਕਿ ਕਿਸਾਨਾਂ ਦਾ ਮਸਲਾ ਬਹੁਤ ਜ਼ਿਆਦਾ ਪੇਚੀਦਾ ਹੈ, ਬਹੁਤ ਜ਼ਿਆਦਾ ਗੰਭੀਰ ਹੈ ਅਤੇ ਇਸ ਉੱਪਰ ਬਿਆਨਬਾਜ਼ੀ ਕਰਨ ਦੀ ਬਜਾਏ ਇੱਕ ਲੰਬੀ ਵਾਰਤਾ ਅਤੇ ਵਿਚਾਰ ਕਰਨ ਦੀ ਲੋੜ ਹੈ... ਤਿੰਨ ਗੱਲਾਂ ਜਿਹੜੀਆਂ ਕੀਤੀਆਂ ਜਾ ਸਕਦੀਆਂ ਨੇ, ਉਹ ਨੇ: ਇੱਕ, ਕ੍ਰੌਪ ਇੰਸ਼ੋਰੈਂਸ ਨੂੰ ਯਕਦਮ ਲਾਗੂ ਕੀਤਾ ਜਾਏ। ਦੂਸਰਾ, ਖੇਤੀਬਾੜੀ ਦੇ ਵਿਗਿਆਨਿਕ ਐਮ ਐਸ ਸਵਾਮੀਨਾਥਨ ਦੀ ਸਿਫਾਰਿਸ਼ ਨੂੰ ਇੱਕਦਮ ਲਾਗੂ ਕੀਤਾ ਜਾਏ। ਇਸ ਮੁਤਾਬਿਕ ਜੋ ਵੀ ਫਸਲਾਂ ਉੱਤੇ ਖਰਚ ਆਉਂਦਾ ਹੈ, ਉਸ ਤੋਂ ਪੰਜਾਹ ਫੀਸਦੀ ਜ਼ਿਆਦਾ ਕੀਮਤ ਕਿਸਾਨ ਨੂੰ ਉਹਦੀ ਜਿੰਸ ਵਾਸਤੇ ਮਿਲਣੀ ਚਾਹੀਦੀ ਹੈ। ਤੀਸਰਾ, ਜਿਹੜੀਆਂ ਲੈਂਡ ਹੋਲਡਿੰਗਸ ਬਹੁਤ ਥੋੜ੍ਹੀਆਂ ਨੇ, ਉਹਨਾਂ ਨਾਲ ਨਜਿੱਠਣ ਵਾਸਤੇ ਹਰ ਪਿੰਡ 'ਚ ਕਲਸਟਰ ਬਣਾਏ ਜਾਣ, ਤਾਂ ਕਿ ਖੇਤੀਬਾੜੀ ਦੇ ਸਾਧਨ ਅਤੇ ਟਰੈਕਟਰਸ ਵਰਗੀਆਂ ਇਕਵਿਪਮੈਂਟਸ ਉੱਪਰ ਹਰ ਕਿਸਾਨ ਨੂੰ ਵੱਖਰਾ ਖਰਚ ਨਾ ਕਰਨਾ ਪਵੇ... ਇਹ ਕਿਵੇਂ ਹੋਵੇਗਾ, ਇਸ ਉੱਪਰ ਵਿਚਾਰ ਕਰਨ ਦੀ ਲੋੜ ਹੈ... ਇਸ ਵੇਲੇ ਜ਼ਰੂਰਤ ਹੈ ਵਿਸਥਾਰ ਵਿੱਚ ਵਿਚਾਰ ਕਰਨ ਦੀ, ਨਾ ਕਿ ਬਿਆਨਬਾਜ਼ੀ ਦੀ।